ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਭ ਠੀਕ ਹੋਵੋਗੇ ਜੀ। ਅੱਜ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂ ਬੁਟੀਕ ਵਰਕ ਵਾਲੇ ਸੂਟਸ। ਹਾਂਜੀ, ਅੱਜ ਦਾ ਜਿਹੜਾ ਆਪਾਂ ਸਟੱਫ ਲੈ ਕੇ ਆਏ ਜੀ, ਕੋਰਾ ਕਾਟਨ ਸਟੱਫ ਹੈ। ਪਿਓਰ ਕਾਟਨ ਹੁੰਦੀ ਹੈ ਜਿਹੜੀ ਕੋਰਾ ਕਾਟਨ ਹੁੰਦੀ ਹੈ। ਬਹੁਤ ਸੋਹਣਾ ਸਟੱਫ ਹੈ, ਜਿਨ੍ਹਾਂ ਨੂੰ ਇਸ ਬਾਰੇ ਨੌਲੇਜ ਹੈ। ਔਰ ਇਹ ਹੈਗਾ ਜੀ ਆਪਣਾ, ਇਹਦੇ ਉੱਤੇ ਵਰਕ ਕਰਵਾਇਆ ਹੋਇਆ, ਸਿੰਗਲ ਕਲਰ ਨਾਲ ਆਪਾਂ ਵਰਕ ਕਰਾਇਆ ਜੀ। ਫਰੋਜ਼ੀ ਕਲਰ ਦਾ ਥ੍ਰੈਡ ਯੂਜ਼ ਕੀਤਾ ਹੋਇਆ। ਐਦਾਂ ਸੈਂਟਰ ਦੇ ਵਿੱਚ ਪੈਨਲ ਜਾ ਰਹੇ ਨੇ। ਇਹ ਸ਼ਰਟ ਦੇ ਵਿੱਚ ਪੈਨਲ ਨੇ ਜੀ। ਇਹ ਬਣੀ ਹੋਈ ਹੈ ਇਹਦੀਆਂ ਬਾਜੂ, ਬਾਜੂ ਬਣੀਆਂ ਹੋਈਆਂ ਜੀ। ਐਜ਼ it ਉੱਪਰ ਐਦਾਂ ਹੀ ਬਣੀ ਹੋਈ ਹੈ ਬਾਟਮ। ਬਹੁਤ ਸੋਹਣਾ ਵਰਕ ਹੋਇਆ ਜੀ ਬਾਜੂ ਤੇ ਵੀ, ਬਾਟਮ ਤੇ ਵੀ। ਇਹ ਵਾਲੀ ਸੇਮ ਵੇਲ ਆਏਗੀ, ਤੁਸੀਂ ਇਹ ਵੇਲ ਬਾਟਮ ਤੇ ਔਰ ਬਾਜੂ ਤੇ ਲਿਆ ਸਕਦੇ ਹੋ। ਔਰ ਇਹਦੀ ਜਿਹੜੀ ਸ਼ਰਟ ਹੈ ਜੀ, ਸੈਂਟ ਪੈਨਲ ਬਣੇ ਹੋਏ ਨੇ ਸ਼ਰਟ ਤੇ। ਬਹੁਤ ਸੋਹਣੀ ਇਹਦੀ ਸ਼ਰਟ ਬਣ ਕੇ ਰੈਡੀ ਹੋਊਗੀ। ਔਰ ਜਿਹੜੀ ਤੁਸੀਂ ਵਰਕ ਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ, ਇਹਦਾ ਸਾਰਾ ਵਰਕ ਹੋਇਆ ਜੀ, ਮਿਰਰ ਵਰਕ ਨਾਲ ਇਹਨੂੰ ਫਿਨਿਸ਼ਿੰਗ ਦਿੱਤੀ ਗਈ ਹੈ। ਪਿਓਰ ਕਾਟਨ ਸਟੱਫ ਹੈ ਜੀ, ਸਾਰਾ ਵਰਕ ਬਹੁਤ ਸੋਹਣੀ ਹੈ। ਇਹਦੀ ਲੈਂਥ ਦਾ ਕੋਈ ਇਸ਼ੂ ਨਹੀਂ ਹੈ ਜੀ, ਪੰਤਾਲੀ ਸੰਤਾਲੀ ਬਣ ਜੂਗੀ ਆਰਾਮ ਨਾਲ। ਔਰ ਨੀਚੇ ਘੇਰੇ ਤੇ ਇੱਦਾਂ ਜੀ ਇਹਦੇ ਕੱਟ ਵਰਕ ਵੀ ਹੋਇਆ ਹੋਇਆ। ਔਰ ਜਿਹੜਾ ਇਹਦੇ ਨਾਲ ਦੁਪੱਟਾ ਹੈ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ ਜੀ। ਔਰ ਇਸ ਨਾਲ ਟੈਬੀ ਦਾ ਜਿਹੜਾ ਦੁਪੱਟਾ ਲਾਇਆ ਜੀ ਆਪਾਂ ਟਾਈ ਡਾਈ ਕਰਵਾ ਕੇ। ਆ ਹੈਗਾ ਜੀ ਇਹਦੇ ਦੁਪੱਟੇ ਦਾ ਡਿਜ਼ਾਈਨ, ਟਾਈ ਡਾਈ ਨਾਲ ਦੁਪੱਟਾ ਲੱਗਿਆ ਹੋਇਆ ਜੀ। ਫਰੋਜ਼ੀ ਔਰ ਗ੍ਰੀਨ ਕਲਰ ਨਾਲ ਜਿਹੜੇ ਆਪਾਂ ਇਹ ਦੁਪੱਟਾ ਰੈਡੀ ਕਰਵਾਇਆ ਹੋਇਆ। ਦੁਪੱਟੇ ਦਾ ਸਟੱਫ ਦੇਖ ਸਕਦੇ ਹੋ, ਓਰੀਜਨਲ ਆਪਾਂ ਟੈਬੀ ਲੱਗੀ ਹੋਈ ਹੈ ਜੀ, ਬਹੁਤ ਸੋਹਣੀ ਟੈਬੀ ਲੱਗੀ ਹੋਈ ਹੈ। ਬਹੁਤ ਅੱਛਾ ਜਿਹੜਾ ਸਟੱਫ ਲੈ ਜੀ, ਬਹੁਤ ਸੋਹਣੀ ਜਿਹੜੀ ਇਹਦੇ ਉੱਤੇ ਟਾਈ ਡਾਈ ਦਾ ਆਪਾਂ ਦੁਪੱਟਾ ਰੈਡੀ ਕਰਿਆ। ਔਰ ਸਾਰਾ ਸੂਟ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ ਜੀ, ਇਹ ਹੋਇਆ ਕੋਰਾ ਕਾਟਨ ਦੇ ਉੱਤੇ। ਸੈਂਟਰ ਪੈਨਲ ਹੋ ਗਈ, ਸਲਵਾਰ ਹੋ ਗਈ ਔਰ ਸ਼ਰਟ ਹੋ ਗਈ, ਬਾਜੂ ਹੋ ਗਈਆਂ। ਔਰ ਜਿਹੜਾ ਇਹਦਾ ਪ੍ਰਾਈਸ ਰਹੂਗਾ ਜੀ, ਪ੍ਰਾਈਸ ਹੈਗਾ ਦਾ ਸਿਰਫ ਪੰਦਰਾਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੂਗਾ। ਪੰਦਰਾਂ ਸੌ ਪੰਜਾਹ ਰੁਪਏ ਦੇ ਵਿੱਚ ਤੁਸੀਂ ਇਹ ਸੂਟ ਸਾਡੇ ਤੋਂ ਲੈ ਸਕਦੇ ਹੋ। ਇਹਦੇ ਵਿੱਚ ਕਲਰ ਹੈਗੇ ਆ ਜੀ। ਨੈਕਸਟ ਕਲਰ ਹੈਗਾ ਆਪਣਾ ਪਰਪਲ, ਬਹੁਤ ਸੋਹਣਾ ਪਰਪਲ ਕਲਰ ਹੈ ਜੀ। ਨੈਕਸਟ ਕਲਰ ਤੁਸੀਂ ਦੇਖ ਸਕਦੇ ਹੋ। ਜਿਹੜਾ ਵਰਕ ਦੀ ਫਿਨਿਸ਼ਿੰਗ ਚੈੱਕ ਕਰੋ ਜੀ। ਨੰਬਰ ਇੱਕ ਤਾਂ ਕਈ ਭੈਣਾਂ ਨੂੰ ਹੁੰਦਾ ਵੀ ਇੰਨੇ ਸਸਤੇ ਸੂਟ ਪਾਉਂਦੇ ਨੇ, ਇਹਨਾਂ ਦਾ ਵਰਕ ਸੋਹਣਾ ਨਹੀਂ ਹੋਣਾ ਜਾਂ ਸਟੱਫ ਸੋਹਣਾ ਨਹੀਂ ਹੋਣਾ। ਆਪਾਂ ਸਟੱਫ ਤੇ ਵਰਕ ਦੇ ਵਿੱਚ ਕੋਈ ਕੰਪਰੋਮਾਈਜ਼ ਨਹੀਂ ਕਰਦੇ। ਸਟੱਫ ਵੀ ਇੱਕ ਨੰਬਰ ਲਾਈਨ ਦਾ ਜੀ, ਵਰਕ ਵੀ ਬਹੁਤ ਸੋਹਣਾ ਕੀਤਾ ਹੈ। ਇੱਦਾਂ ਦੇ ਸੂਟ ਤੁਸੀਂ ਜਿੱਦਾਂ ਮਰਜ਼ੀ ਆਫਿਸ ਵੇਅਰ, ਸਕੂਲ, ਕਾਲਜ ਦੇ ਵਿੱਚ ਤੁਸੀਂ ਵੇਅਰ ਕਰ ਸਕਦੇ ਹੋ। ਇਹ ਹੈਗੀ ਇਹਦੀਆਂ ਬਾਜੂ ਬਣੀਆਂ ਹੋਈਆਂ, ਉਹ ਹੈਗੇ ਜੀ ਇਹਦੀ ਬਾਟਮ ਬਣੀ ਹੋਈ। ਜਿਹੜੀਆਂ ਵਰਕਿੰਗ ਵੀਮਨ ਨੇ, ਉਹ ਆਰਾਮ ਨਾਲ ਇਹ ਸੂਟ ਨੂੰ ਜਿੱਥੇ ਮਰਜ਼ੀ ਤੁਸੀਂ ਵੇਅਰ ਕਰਕੇ ਜਾ ਸਕਦੇ ਹੋ। ਇਹਦਾ ਜਿਹੜਾ ਦੁਪੱਟੇ ਦੇ ਵਿੱਚ ਆਪਾਂ ਕਲਰ ਪਵਾਇਆ ਜੀ, ਜਿਹੜਾ ਗ੍ਰੀਨ ਦੇ ਨਾਲ ਨਾਲ ਆਪਾਂ ਪਵਾਇਆ ਪਰਪਲ ਮੌਵ ਸ਼ੇਡ। ਇਹ ਸੀਗਾ ਜੀ ਇਹਦਾ ਸੈਕਿੰਡ ਕਲਰ। ਫਸਟ ਹੈਗਾ ਸੀ ਫਰੋਜੀ ਨਾਲ ਕੰਬੋ, ਸੈਕਿੰਡ ਦਾ ਹੈਗਾ ਜੀ ਪਰਪਲ ਨਾਲ ਕੰਬੋ, ਥਰਡ ਦਾ ਹੈਗਾ ਯੈਲੋ ਦੇ ਨਾਲ। ਥਰਡ ਜਿਹੜਾ ਸੂਟ ਹੈਗਾ ਜੀ ਆਪਣਾ ਯੈਲੋ ਦੇ ਨਾਲ ਕੰਬੀਨੇਸ਼ਨ ਬਣਿਆ ਹੋਇਆ। ਪੰਦਰਾਂ ਸੌ ਪੰਜਾਹ ਰੁਪਏ ਦਾ ਪ੍ਰਾਈਸ ਰਹੂਗਾ।
ਇਹ ਯੈਲੋ ਕਲਰ ਦੇ ਨਾਲ ਹੈ ਜੀ, ਐਦਾਂ ਹੀ ਐਜ਼ it ਇਹਦਾ ਯੈਲੋ ਨਾਲ ਕੰਬੀਨੇਸ਼ਨ ਦੁਪੱਟਾ ਬਣਿਆ ਹੋਇਆ। ਇਹ ਸੀਗਾ ਜੀ ਥਰਡ ਕਲਰ। ਫੋਰਥ ਜਿਹੜਾ ਇਹਦਾ ਕਲਰ ਹੈ ਜੀ ਆਪਣੇ ਕੋਲੇ, ਇਹ ਰਸਟ ਦੇ ਨਾਲ ਬਣਿਆ ਹੋਇਆ ਜੀ। ਵਰਕ ਦੀ ਫਿਨਿਸ਼ਿੰਗ ਚੈੱਕ ਕਰੋ, ਸਾਰਿਆਂ ਦੇ ਉੱਦਾਂ ਹੀ ਬਾਟਮ ਬਣੀ ਹੋਈ ਹੈ, ਸੇਮ ਐਜ਼ it ਸਾਰਿਆਂ ਦੀ ਸ਼ਰਟਾਂ ਬਣੀਆਂ ਹੋਈਆਂ ਨੇ ਜੀ। ਉਵੇਂ ਜਿਹੜਾ ਇਹਦੇ ਬਾਜੂ ਦੇ ਉੱਤੇ ਸਾਰਿਆਂ ਦੇ ਉੱਤੇ ਇੱਦਾਂ ਹੀ ਵਰਕ ਆਊਗਾ। ਪ੍ਰਾਈਸ ਸਾਰਿਆਂ ਦਾ ਸੇਮ ਰਹੂਗਾ ਜੀ। ਬਹੁਤ ਸੋਹਣਾ ਜਿਹੜਾ ਕੋਰਾ ਦਾ ਆਪਾਂ ਫੈਬਰਿਕ ਲਾਇਆ ਹੋਇਆ, ਬੜਾ ਸੋਹਣਾ ਫੈਬਰਿਕ ਹੈ ਜੀ ਕੋਰਾ ਦਾ, ਔਰ ਇਹਦਾ ਪ੍ਰਾਈਸ ਰਹੂਗਾ ਪੰਦਰਾਂ ਸੌ ਪੰਜਾਹ ਰੁਪਏ। ਇਹਦਾ ਜਿਹੜਾ ਦੁਪੱਟਾ ਹੈ ਜੀ ਆਹ ਵਾਲਾ ਆਉਣਾ। ਦੁਪੱਟੇ ਸਾਰੇ ਟਾਈ ਡਾਈ ਦੇ ਤੁਹਾਨੂੰ ਮਿਲਣਗੇ। ਇੱਕ ਕਲਰ ਇਹਨਾਂ ਦੇ ਵਿੱਚ ਵਰਕ ਨਾਲ ਦੇ ਦੋ ਹੀ ਕਲਰ ਹੋਣਗੇ ਜੀ, ਗ੍ਰੀਨ ਤੇ ਫਲਾਰ ਨਾਲ ਦਾ। ਬਹੁਤ ਘੱਟ ਆਪਾਂ ਲਾਈਟ ਡਾਰਕ ਦੇ ਕੰਬੋ ਨਾਲ ਹੀ ਸਾਰੇ ਵਰਕ ਕਰਵਾਏ ਹੋਏ ਨੇ। ਲਾਸਟ ਇਹਦੇ ਵਿੱਚ ਡਿਜ਼ਾਈਨ ਹੈਗਾ ਜੀ ਆਪਣਾ ਪਿੰਕ ਨਾਲ। ਪਿੰਕ ਵਾਲੇ ਤੁਹਾਨੂੰ ਦੋ ਸੂਟ ਮਿਲ ਜਾਣਗੇ ਜੀ। ਪਿੰਕ ਕਲਰ ਦੇ ਵਿੱਚ ਦੋ ਸੂਟ ਬਣ ਕੇ ਆਏ ਸੀਗੇ, ਪਿੰਕ ਕਲਰ ਦੇ ਵਿੱਚ ਦੋ ਸੂਟ ਬਣ ਕੇ ਆਏ ਸੀ ਜੀ। ਬੜੇ ਸੋਹਣੇ ਸੂਟ ਇਹ ਬਣ ਕੇ ਰੈਡੀ ਹੁੰਦੇ ਨੇ ਜੀ। ਨਾਲ ਇਹਦਾ ਜਿਹੜਾ ਦੁਪੱਟਾ ਲੱਗਿਆ ਜੀ, ਮਸਲੀਨ ਦਾ ਦੁਪੱਟਾ ਲੱਗਿਆ ਹੋਇਆ। ਜਿਹੜਾ ਦੁਪੱਟਾ ਹੀ ਹੈ ਜੀ, ਆਪਾਂ ਇਕੱਲਾ ਦੁਪੱਟਾ ਹੀ ਸਾਢੇ ਤਿੰਨ ਚਾਰ ਸੌ ਦਾ ਆਪਣੇ ਕੋਲੇ ਦੁਪੱਟਾ ਹੁੰਦਾ ਜੀ। ਇਹ ਇਹ ਵਾਲਾ ਦੁਪੱਟਾ ਹੀ ਆਪਣੇ ਕੋਲੇ ਡੈਬੀ ਦਾ, ਜਿਹੜੀ ਇਹ ਵਾਲੀ ਕੁਆਲਿਟੀ ਹੈ ਜੀ, ਸਾਢੇ ਤਿੰਨ ਚਾਰ ਸੌ ਦਾ ਦੁਪੱਟਾ ਹੀ ਆਪਾਂ ਸੇਲ ਕਰਦੇ ਹਾਂ। ਫਿਰ ਆਪਾਂ ਟਾਈ ਡਾਈ ਵੀ ਕਰਵਾਈ ਹੈ, ਸਟੱਫ ਵੀ ਲਾਇਆ, ਵਰਕ ਵੀ ਕਰਵਾਇਆ, ਬਾਜੂ, ਬਾਟਮ, ਸ਼ਰਟ ਸਾਰਾ ਕੁਝ ਤੁਹਾਨੂੰ ਵਰਕ ਮਿਲੂਗਾ। ਪ੍ਰਾਈਸ ਹੈਗਾ ਜੀ ਇਹਦਾ ਸਿਰਫ ਤੇ ਸਿਰਫ ਪੰਦਰਾਂ ਸੌ ਪੰਜਾਹ ਰੁਪਏ। ਇਹਦੇ ਵਿੱਚ ਤੁਹਾਨੂੰ ਦੋ ਕਲਰ ਮਿਲਣਗੇ ਜੀ। ਪਿੰਕ ਦੇ ਆਪਣੇ ਕੋਲੇ ਦੋ ਕਲਰ ਬਣੇ ਹੋ ਬਣ ਕੇ ਆਏ ਸੀਗੇ, ਬਾਕੀ ਕਲਰ ਜਿਹੜੇ ਸਿੰਗਲ ਸਿੰਗਲ ਬਣ ਕੇ ਆਏ ਸੀ। ਕਈ ਵਾਰ ਇਹ ਮੇਰੇ ਦਿਖਾਉਣ ਦਾ ਮਕਸਦ ਇਹ ਹੈ ਜੀ, ਕਈ ਵਾਰ ਦੋ ਸੂਟ ਇੱਕ ਜਿਹੇ ਚਾਹੀਦੇ ਹੁੰਦੇ ਆ ਤਾਂ ਤੁਸੀਂ ਦੋ ਸੂਟ ਇੱਕ ਜਿਹੇ ਸਾਡੇ ਤੋਂ ਲੈ ਸਕਦੇ ਹੋ। ਬਹੁਤ ਅੱਛਾ ਫੈਬਰਿਕ ਹੈ ਜੀ ਇਹ, ਕੋਰਾ ਕਾਟਨ ਸਟੱਫ ਹੈ। ਸਟੱਫ ਬਹੁਤ ਸੋਹਣਾ, ਗਰਮੀ ਦੇ ਵਿੱਚ ਪਾਉਣ ਲਈ ਬਹੁਤ ਹੀ ਸੋਹਣਾ ਸਟੱਫ ਹੈ ਜੀ। ਪ੍ਰਾਈਸ ਵੀ ਬਹੁਤ ਜੈਨੂਨ ਹੈ, ਇੰਨੇ ਦੇ ਵਿੱਚ ਵਰਕ ਨਹੀਂ ਹੁੰਦਾ ਜੀ ਜਿੰਨੇ ਦੇ ਵਿੱਚ ਆਪਾਂ ਸੂਟ ਦੁਪੱਟਾ ਸਾਰਾ ਹੀ ਦੇਈ ਜਾਂਦੇ ਹਾਂ ਤੁਹਾਨੂੰ। ਇੰਨਾ ਘੱਟ ਪ੍ਰਾਈਸ ਦੇ ਵਿੱਚ ਕੋਈ ਵੀ ਤੁਹਾਨੂੰ ਸੂਟ ਨਹੀਂ ਦੇ ਸਕਦਾ ਜੀ ਜਿੰਨਾ ਆਪਾਂ ਇੰਨੇ ਘੱਟ ਪ੍ਰਾਈਸ ਵਿੱਚ ਜਿੰਨੇ ਆਪਾਂ ਤੁਹਾਨੂੰ ਸੂਟ ਦੇ ਦਿੰਦੇ ਹਾਂ। ਬਹੁਤ ਸੋਹਣਾ ਵਰਕ ਹੈ ਜੀ। ਕਲਰ ਆਪਸ਼ਨ ਮੈਂ ਤੁਹਾਨੂੰ ਦਿਖਾਈ ਦਿੱਤੀ, ਇਹਦੀ ਪਿੰਕ ਦੇ ਨਾਲ ਹੈ। ਦੁਪੱਟਾ ਤੁਸੀਂ ਦੇਖ ਸਕਦੇ ਹੋ, ਸਾਰਾ ਦੁਪੱਟਾ ਟਾਈ ਡਾਈ ਕੀਤਾ ਹੋਇਆ ਜੀ। ਬਹੁਤ ਸੋਹਣਾ ਦੁਪੱਟਾ, ਦੁਪੱਟੇ ਦੀ ਲੁੱਕ ਵੀ ਬੜੀ ਸੋਹਣੀ ਆਉਂਦੀ ਹੈ। ਤੁਸੀਂ ਇੱਦਾਂ ਸੂਟ ਦੀ ਲੁੱਕ ਤੁਸੀਂ ਚੈੱਕ ਕਰ ਸਕਦੇ ਹੋ। ਇਹ ਸੂਟ ਦੀ ਲੁੱਕ ਆਏਗੀ, ਦੇਖੋ ਸਾਰੀ ਸ਼ਰਟ ਦੇ ਉੱਤੇ ਇੱਦਾਂ ਵਰਕ ਆਊਗਾ ਜੀ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਤੇ ਨਾਲ ਇਹ ਵਾਲਾ ਆਊਗਾ ਜੀ ਦੁਪੱਟਾ। ਸੂਟ ਦੀ ਲੁੱਕ ਚੈੱਕ ਕਰ ਸਕਦੇ ਹੋ, ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੁੰਦੇ ਨੇ ਜੀ। ਇਹ ਸੈਂਟਰ ਪੈਨਲ ਪੈਨਲ ਆਣਗੇ, ਬਾਜੂ ਤੇ ਦੇਖੋ ਵਰਕ ਹੋ ਗਿਆ, ਬਾਟਮ ਤੇ ਵਰਕ ਹੋ ਗਿਆ, ਇਹ ਇਵੇਂ ਦੁਪੱਟਾ ਆਊਗਾ ਜੀ। ਸਾਰੇ ਦੁਪੱਟੇ ਟਾਈ ਡਾਈ ਪਾਈ ਹੋਈ ਹੈ।
ਕਲਰ ਇਹਦੇ ਮੈਂ ਤੁਹਾਨੂੰ ਦੱਸ ਹੀ ਦਿੱਤਾ ਜੀ, ਪਿੰਕ ਆ ਗਿਆ, ਰਸਟ ਆ ਗਿਆ, ਪਰਪਲ ਆ ਗਿਆ ਐਂਡ ਯੈਲੋ ਆ ਗਿਆ ਔਰ ਇੱਕ ਆ ਗਿਆ ਜੀ ਫਰੋਜ਼ੀ। ਇਹ ਵਾਲੇ ਇਹਦੇ ਕਲਰ ਆਏ ਨੇਗੇ, ਬਹੁਤ ਸੋਹਣੇ ਕਲਰ ਆਏ ਨੇ। ਇੱਕ ਮੈਂ ਤੁਹਾਨੂੰ ਹੋਰ ਦਿਖਾ ਦੇਵਾਂ ਜੀ, ਇਹ ਹੈਗਾ ਸੀ, ਇਹਨਾਂ ਦਾ ਪ੍ਰਾਈਸ ਹੈਗਾ ਜੀ ਪੰਦਰਾਂ ਸੌ ਪੰਜਾਹ ਰੁਪਏ। ਇੱਕ ਆਪਣੇ ਕੋਲੇ ਜਿਹੜੇ BRASSO ਦੇ ਸੂਟ ਸੀ, ਦੁਬਾਰਾ ਰੀਸਟਾਕ ਹੋ ਗਏ ਜੀ। ਮੇਰੇ ਯਾਦ ਨਹੀਂ ਕਿੰਨਾ ਕਿੰਨਾ ਨੇ ਕਿਹਾ ਸੀ। ਇੱਕ ਤਾਂ ਨੰਗਲ ਤੋਂ ਸੀਗੇ ਸਿਸਟਰ, ਉਹਨਾਂ ਨੇ ਕਿਹਾ ਸੀ, ਬਾਈ ਮਿਸਟੇਕ ਮੈਂ ਉਹਨਾਂ ਦਾ ਨਾਮ ਭੁੱਲ ਗਈ ਵੀ ਕਿਸ ਨਾਮ ਤੇ ਮੈਂ ਉਹਨਾਂ ਦਾ ਨੰਬਰ ਸੇਵ ਕੀਤਾ ਹੋਇਆ। ਇਹ ਜੇ ਅਗਰ ਉਹ ਵੀਡੀਓ ਦੇਖਦੇ ਹੋਣ ਜੀ, ਆ ਗਏ ਜੀ ਇਹ ਸੂਟ ਆਪਣੇ ਦੁਬਾਰਾ ਆਪਣੇ ਕੋਲੇ। ਇਹ ਹੈਗਾ ਜੀ ਮਸਟਰਡ ਕਲਰ, ਨਾਲ ਐਜ਼ it mustard bottom ਹੈ ਜੀ। ਇਹ ਵਾਲੀ ਇਹਦੀ ਡਿਜ਼ਾਈਨਿੰਗ ਹੈ, ਸ਼ਰਟ ਦੀ ਡਿਜ਼ਾਈਨਿੰਗ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ ਫੁੱਲ। ਐਵੇਂ ਡਿਜ਼ਾਈਨਿੰਗ ਬਣੀ ਹੋਊਗੀ ਜੀ ਸ਼ਰਟ ਦੀ। ਪਹਿਲਾਂ ਉਹਨਾਂ ਕੋਲ ਇਹ ਗਏ ਨੇ ਜੀ ਸੂਟ, ਹੁਣ ਦੁਬਾਰਾ ਫਿਰ ਉਹਨਾਂ ਦਾ ਮੈਨੂੰ ਮੈਸੇਜ ਆਇਆ ਸੀ, ਇਸ ਤਾਂ ਹੀ ਮੈਂ ਤੁਹਾਨੂੰ ਦਿਖਾ ਰਹੀ ਹਾਂ। ਇਹਨਾਂ ਦਾ ਪ੍ਰਾਈਸ ਐਜ਼ it same ਰਹੂਗਾ ਜੀ ਬਾਰਾਂ ਸੌ ਰੁਪਏ, ਬਾਰਾਂ ਸੌ ਰੁਪਏ ਇਹਨਾਂ ਦਾ ਪ੍ਰਾਈਸ ਰਹੂਗਾ ਜੀ। ਇੱਕ ਆਪਣੇ ਕੋਲ ਆਇਆ ਜੀ ਇਹਦੇ ਵਿੱਚ ਗ੍ਰੀਨ ਕਲਰ, ਬਹੁਤ ਸੋਹਣਾ ਗ੍ਰੀਨ ਕਲਰ ਹੈ ਜੀ, ਨਾਲ ਇਹਦੇ ਗ੍ਰੀਨ ਕਲਰ ਦੀ ਪਲੇਨ ਬਾਟਮ ਪੇਅਰ ਅਪ ਕੀਤੀ ਗਈ ਹੈ। ਇਹ ਵੀ BRASSO ਦਾ ਹੈ ਜੀ। ਇਹਦਾ ਪ੍ਰਾਈਸ ਬਾਰਾਂ ਸੌ ਰੁਪਏ ਮੈਂ ਤੁਹਾਨੂੰ ਦੱਸਤਾ ਜੀ, ਸੇਮ ਪ੍ਰਾਈਸ ਦੇ ਵਿੱਚ ਹੋਣਗੇ ਇਹ। ਥਰਡ ਕਲਰ ਇਹਦੇ ਵਿੱਚ ਆਪਣੇ ਕੋਲੇ ਮਹਿਰੂਨ ਆਇਆ ਜੀ, ਬਹੁਤ ਸੋਹਣਾ ਮਹਿਰੂਨ ਸ਼ੇਡ ਆਇਆ ਜੀ, ਨਾਲ ਮਹਿਰੂਨ ਹੀ ਬਾਟਮ ਹੈ। ਬਾਟਮ ਵੀ ਬਹੁਤ ਸੋਹਣੀ ਇਹਦੇ ਨਾਲ, ਇਹਨਾਂ ਨਾਲ ਪੇਅਰ ਅਪ ਕੀਤੀ ਹੋਈ ਆਪਾਂ। ਇਹ ਵਾਲੀ ਸ਼ਰਟ ਆਊਗੀ ਜੀ, ਸ਼ਰਟ ਮੈਂ ਤੁਹਾਨੂੰ ਦੁਬਾਰਾ ਤੋਂ ਦਿਖਾ ਦੇਵਾਂ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਇਹ ਹੈਗੀ ਹੈ ਜੀ ਇਹਦੀ ਸ਼ਰਟ ਦੀ ਪ੍ਰਿੰਟਿੰਗ, ਮਹਿਰੂਨ ਕਲਰ ਹੈ ਜੀ, ਬੜਾ ਸੋਹਣਾ, ਗੋਲਡਨ ਨਾਲ ਇੱਦਾਂ ਕੀਤਾ ਹੋਇਆ ਜੀ। BRASSO ਹੈ ਜੀ, BRASSO ਵੈਲਵਟ, ਇਹ BRASSO ਸਿਲਕ ਹੈ ਜੀ, ਇਹਦੇ ਉੱਤੇ ਲੱਗੀ ਹੋਈ ਹੈ ਜਿਹੜੀ। ਬਹੁਤ ਸੋਹਣਾ ਫੈਬਰਿਕ ਹੈ ਜੀ, ਬਹੁਤ ਅੱਛਾ ਇਹਦਾ ਫਾਲ ਆਉਂਦਾ ਸੂਟ ਦਾ। ਮੈਂ ਤੁਹਾਨੂੰ ਇਹ ਸੂਟ ਮਤਲਬ ਬਣਿਆ ਹੋਇਆ ਵੀ ਦਿਖਾ ਦਿੰਨੀ ਆ। ਇਸ ਤੋਂ ਬਾਅਦ ਨੈਕਸਟ ਇੱਕ ਆਪਣੇ ਕੋਲੇ ਕਲਰ ਆਇਆ ਜੀ ਇਹ ਵਾਲਾ, ਮਹਿਰੂਨ ਕਲਰ ਦੇ ਵਿੱਚ ਇਹ ਵਾਲਾ ਪ੍ਰਿੰਟ ਆਇਆ ਜੀ। ਇਹ ਵੀ ਬੜਾ ਸੋਹਣਾ ਪ੍ਰਿੰਟ ਹੈ, ਨਾਲ ਇਹਦੇ plain bottom, maroon plain bottom ਆਊਗੀ, ਸੇਮ ਕਲਰ ਦੀ ਹੈ। ਇੱਕ ਆਪਣੇ ਕੋਲੇ ਲਾਸਟ ਪੀਸ ਹੈਗਾ ਜੀ ਬਲੈਕ ਕਲਰ ਦੇ ਉੱਤੇ, ਬਲੈਕ ਕਲਰ ਹੈ ਜੀ, ਬੜਾ ਸੋਹਣਾ ਇਹਦੇ ਉੱਤੇ ਪ੍ਰਿੰਟਿੰਗ ਹੈ ਜੀ। BRASSO ਦੀ ਕਾਫੀ ਟ੍ਰੈਂਡ ਦੇ ਵਿੱਚ ਇਹ ਚੀਜ਼ ਚੱਲੀ ਚੱਲ ਰਿਹਾ ਜੀ ਇਹ। ਔਰ ਇੱਕ ਹੋਰ ਹੈ ਜੀ, ਇਹਦੇ ਨੀਚੇ ਵੈਲ ਦੀ ਕੋਈ ਨੀਡ ਨਹੀਂ, ਮਤਲਬ ਟਾਫਟੇ ਦੀ ਨੀਡ ਨਹੀਂ ਹੈਗੀ। ਕਈਆਂ ਨੂੰ ਹੋਊਗਾ ਜਿਹਦੇ ਨੀਚੇ ਟਾਫਟਾ ਲੱਗੂਗਾ। ਸਿੰਪਲ ਤੁਸੀਂ ਜਿਹੜੀ ਕਾਟਨ ਦੀ ਜਿਹੜੀ ਲਾਈਨਿੰਗ ਲਗਾ ਕੇ ਇਹਨੂੰ ਬਣਾ ਸਕਦੇ ਹੋ। ਬਾਟਮ ਵੀ ਤੁਸੀਂ ਕਾਟਨ ਦੀ ਲਾਈਨਿੰਗ ਲਾ ਕੇ ਹੀ ਰੈਡੀ ਕਰ ਸਕਦੇ ਹੋ। ਦੋਨਾਂ ਦੇ ਉੱਤੇ ਆਪਾਂ ਕਾਟਨ ਦੀ ਲਾਈਨਿੰਗ ਲਗਾ ਕੇ ਬਾਟਮ ਔਰ ਸ਼ਰਟ ਦੋਨੇ ਰੈਡੀ ਕਰ ਸਕਦੇ ਆ ਜੀ। ਐਦਾਂ ਜਿਹੜੀ ਦੇਖੋ ਐਵੇਂ ਦਾ ਕਲਰ ਇਹ ਹੁੰਦਾ ਜੀ। ਦੇਖੋ, ਅਗਰ ਤੁਸੀਂ ਕਾਟਨ ਦੀ ਲਾਈਨਿੰਗ ਲਗਾਓਗੇ ਤਾਂ ਸੇਮ ਬਲੈਕ ਕਲਰ ਬਣ ਜਾਂਦਾ। ਬਹੁਤ ਸੋਹਣਾ ਇਹ ਜਿਹੜੀ ਪ੍ਰਿੰਟਿੰਗ ਆਊਗੀ ਜੀ ਇਹਦੀ। ਮੈਂ ਤੁਹਾਨੂੰ ਇੱਕ ਵੀਡੀਓ ਜਿਹੜੀ ਇਹਦੇ ਨਾਲ ਦਿਖਾਉਂਗੀ ਤੁਹਾਨੂੰ ਮੈਂ। ਆਹ ਦੇਖੋ ਜੀ, ਸੂਟ ਬਣੇ ਹੋਏ ਦੀ ਮੈਂ ਤੁਹਾਨੂੰ ਦਿਖਾ ਰਹੀ ਹਾਂ ਵੀਡੀਓ।
ਤੂੰ ਬਾਜੀ ਮਾਰ ਗਈ ਰਕਾਨੇ ਜਿਹਦੇ ਦਿਲ ਤੇ, ਉਹ ਸਹੁੰ ਤੇਰੀ ਹਾਰਿਆ ਨੀ ਬਾਜੀ ਕਦੇ ਸੀਪ ਚ।
ਇਹਦੇ ਨਾਲ ਆਪਾਂ ਬਰਬਰੀ ਦਾ ਦੁਪੱਟਾ ਰੈਡੀ ਕੀਤਾ।
ਲੱਗਦੇ ਪਲਾਜ਼ੋ ਲਹਿੰਗਾ ਸੂਟ ਵਨ ਪੀਸ ਚ, ਨੀ ਤੈਥੋਂ ਸੋਹਣੀ ਹੈ ਨੀ ਕੋਈ ਅੱਜ ਦੀ ਤਰੀਕ ਚ।
ਨੀ ਤੂੰ ਬਾਜੀ ਮਾਰ ਗਈ ਰਕਾਨੇ ਜਿਹਦੇ ਦਿਲ ਤੇ।
ਐਵੇਂ ਦਾ ਸੂਟ ਬਣਦਾ ਜੀ, ਉਹ ਰੈਡੀ ਹੁੰਦਾ ਐਵੇਂ ਦਾ ਸੂਟ। ਮੈਂ ਅਗਰ ਉਹ ਵੀਡੀਓ ਕਹੋਗੇ, ਮੈਂ ਤੁਹਾਨੂੰ ਪਰਸਨਲੀ ਵੀ ਉਹ ਵੀਡੀਓ ਸ਼ੇਅਰ ਕਰ ਸਕਦੀ ਹਾਂ। ਉਹਦੇ ਵਿੱਚ ਆਪਾਂ ਜਿਹੜਾ ਫੇਸ ਨਹੀਂ ਰਿਵੀਲ ਕੀਤਾ ਹੋਇਆ, because ਉਹ ਮੇਰਾ ਖੁਦ ਦਾ ਸੂਟ ਬਣਿਆ ਹੋਇਆ ਜੀ। ਬਹੁਤ ਅੱਛਾ ਸੂਟ ਬਣ ਕੇ ਰੈਡੀ ਹੋਇਆ। ਬਰਬਰੀ ਦਾ ਨਾਲ ਮੈਂ ਦੁਪੱਟਾ ਡਾਈ ਕਰਵਾਇਆ, ਲੇਸਿੰਗ ਵਗੈਰਾ ਕੀਤੀ ਹੋਈ ਹੈ, ਬਹੁਤ ਸੋਹਣਾ ਫਿਨਿਸ਼ਿੰਗ ਪੱਟੀ ਲਵਾਈ ਹੈ, ਸੌਰੀ। ਬੜਾ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਜੀ। ਇਹਨਾਂ ਦੇ ਵਿੱਚੋਂ ਅਗਰ ਤੁਸੀਂ ਐਜ਼ it ਐਵੇਂ ਦਾ ਕੋਈ ਸੂਟ ਬਣਾਉਣਾ ਚਾਹੁੰਦੇ ਹੋ ਜਾਂ ਫਿਰ ਤੁਸੀਂ ਹਨਾ ਖੁਦ ਬਾਈ ਕਰਨਾ ਚਾਹੁੰਦੇ ਹੋ, ਤੁਸੀਂ ਮਤਲਬ ਸੂਟ ਖੁਦ ਬਣਾਓਗੇ ਤਾਂ ਬਣਾ ਸਕਦੇ ਹੋ। ਸਟਿਚਿੰਗ ਵੀ ਆਪਣੇ ਕੋਲ ਹੈ, ਅਗਰ ਆਪਣੇ ਤੋਂ ਸਟਿਚਿੰਗ ਕਰਵਾਉਣਾ ਚਾਹੁੰਦੇ ਤਾਂ ਆਪਾਂ ਸਟਿਚਿੰਗ ਵੀ ਆਪਾਂ ਕਰਕੇ ਤੁਹਾਨੂੰ ਭੇਜ ਸਕਦੇ ਹਾਂ। ਇਹਨਾਂ ਦੇ ਵਿੱਚੋਂ ਅਗਰ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਇਹ ਹੈਗਾ ਜੀ ਬਾਰਾਂ ਸੌ ਰੁਪਏ ਦਾ। ਅਗਰ ਤੁਸੀਂ ਮੇਰੇ ਕੋਲੋਂ ਵਰਕ ਵਾਲਾ ਸੂਟ ਲੈਣਾ ਚਾਹੁੰਦੇ ਹੋ, ਇਹ ਹੈਗਾ ਜੀ ਆਪਣਾ ਪੰਦਰਾਂ ਸੌ ਪੰਜਾਹ ਰੁਪਏ ਦਾ। ਮੈਂ ਇੱਕ ਵਾਰ ਫੇਰ ਤੁਹਾਨੂੰ ਦੁਬਾਰਾ ਦਿਖਾ ਦੇਵਾਂ। ਇਹ ਆ ਗਏ ਜੀ ਆਪਣੇ ਸਾਰੇ ਕੋਰਾ ਕਾਟਨ ਵਾਲੇ, ਫਰੋਜ਼ੀ ਦੇ ਨਾਲ ਕੰਬੋ ਹੈ, ਆਫ ਵਾਈਟ ਨਾਲ ਫਰੋਜ਼ੀ, ਯੈਲੋ, ਪਿੰਕ ਆ ਗਏ ਜੀ, ਦੋ ਮਿਲ ਜਾਣਗੇ, ਮੌਵ ਆ ਗਿਆ, ਇੱਕ ਆ ਗਿਆ ਜੀ ਰਸਟ ਕਲਰ। ਇਹ ਸਿਰਫ ਛੇ ਹੀ ਸੂਟ ਬਣ ਕੇ ਆਏ ਨੇ ਜੀ। ਜਿਨ੍ਹਾਂ ਨੇ ਲੈਣਾ, ਜਲਦੀ ਜਲਦੀ ਆਪਣਾ ਜਿਹੜਾ ਬੁੱਕ ਕਰ ਲਓ ਜੀ, ਆਰਡਰ ਬੁੱਕ ਕਰ ਦਿਓ, ਕਿਉਂਕਿ ਇਸ ਤੋਂ ਬਾਅਦ ਹੈ ਨਾ ਥੋੜ੍ਹਾ ਜਿਹਾ, ਇਸ ਤੋਂ ਬਾਅਦ ਤੁਸੀਂ ਦੁਬਾਰਾ ਰਿਪੀਟ 'ਤੇ ਮੰਗਦੇ ਹੋ ਤਾਂ ਆਰਡਰ ਇੰਨੀ ਛੇਤੀ ਨਹੀਂ ਬਣਦਾ। ਔਰ ਇੱਕ ਆਪਣੇ ਕੋਲੇ ਹੈਗੇ ਨੇ ਜੀ ਜਿਹੜੇ ਬਰਾਸ਼ੋ ਦੇ ਦਿਖਾਏ ਸੀ, ਯੈਲੋ, ਗ੍ਰੀਨ, ਮਹਿਰੂਨ, ਰੈੱਡ ਆ ਗਿਆ ਜੀ, ਮਹਿਰੂਨ ਪ੍ਰੋਪਰ ਡਾਰਕ ਵਾਲਾ, ਬਲੈਕਨੈਸ ਤੇ ਮਹਿਰੂਨ ਹੈ ਜੀ ਇਹ ਵਾਲਾ, ਔਰ ਇੱਕ ਹੈਗਾ ਜੀ ਬਲੈਕ। ਇਹ ਵਾਲੇ ਕਲਰ ਆਣਗੇ ਜੀ ਬਰਾਸ਼ੋ ਦੇ ਵਿੱਚ। ਔਰ ਅਗਰ ਤੁਸੀਂ ਹਲੇ ਤੱਕ ਵੀ ਸਾਡਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਪਲੀਜ਼ ਕਰ ਲਵੋ, ਕਿਉਂਕਿ ਇੱਦਾਂ ਦੀਆਂ ਚੀਜ਼ਾਂ ਜਿਹੜੀਆਂ ਸੋਹਣੀਆਂ ਸੋਹਣੀਆਂ ਚੀਜ਼ਾਂ ਅਸੀਂ ਲਿਆਉਂਦੇ ਰਹਿੰਦੇ ਹਾਂ ਅਤੇ ਤੁਹਾਨੂੰ ਜਿਹੜੇ ਤੁਹਾਡੇ ਆਪਣੇ YouTube 'ਤੇ ਇੱਦਾਂ ਦੀਆਂ ਵੀਡੀਓਜ਼ ਆਪਾਂ ਅਪਲੋਡ ਕਰਦੇ ਰਹਿੰਦੇ ਹਾਂ ਜੀ YouTube ਦੇ ਉੱਤੇ, ਤਾਂ ਜੋ ਤੁਸੀਂ ਸੋਹਣੀਆਂ ਸੋਹਣੀਆਂ ਚੀਜ਼ਾਂ ਦੇਖ ਸਕੋ ਅਤੇ ਲੈ ਸਕੋ। ਨੋਟੀਫਿਕੇਸ਼ਨ ਜਿਹੜਾ ਆਊਗਾ, ਉਹ ਵੀ ਤੁਹਾਨੂੰ ਬੈਲ ਆਈਕਨ ਪ੍ਰੈਸ ਕਰ ਲਓ ਜੀ, ਉਹ ਵੀ ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਇਆ ਕਰੂਗਾ। ਇਸ ਪ੍ਰਾਈਸ ਦੇ ਵਿੱਚ ਆਪਾਂ ਵਰਕ ਨਹੀਂ ਕਰਵਾ ਸਕਦੇ ਜੀ। ਮੈਂ ਤੁਹਾਨੂੰ ਪੂਰਾ ਸੂਟ ਹੀ ਰੈਡੀ ਕਰਕੇ ਦੇ ਰਹੀ ਹਾਂ ਵਿਦ ਦੁਪੱਟਾ। ਦੁਪੱਟਾ ਵੀ ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਦਾ ਲੱਗਿਆ ਹੈ, ਬਹੁਤ ਅੱਛੀ ਕੁਆਲਿਟੀ ਦਾ ਦੁਪੱਟਾ ਲਾਇਆ ਆਪਾਂ ਔਰ ਬਹੁਤ ਸੋਹਣਾ ਵਰਕ ਹੋਇਆ, ਫੁੱਲ ਫਿਨਿਸ਼ਿੰਗ ਨਾਲ ਵਰਕ ਹੋਇਆ, ਇਕੱਲੇ ਇਕੱਲੇ ਟਾਂਕੇ ਤੇ ਫਿਨਿਸ਼ਿੰਗ ਹੈ ਜੀ। ਕੋਈ ਵੀ ਐਵੇਂ ਨਹੀਂ ਕਦੇ ਵੀ ਮਤਲਬ ਵੀ ਆਪਣੇ ਵਰਕ ਦੇ ਵਿੱਚ ਫਿਨਿਸ਼ਿੰਗ ਨਾ ਹੋਵੇ, ਬਹੁਤ ਫਿਨਿਸ਼ਿੰਗ ਨਾਲ ਵਰਕ ਹੋਇਆ ਹੋਇਆ। ਪ੍ਰਾਈਸ ਵੀ ਬਹੁਤ ਜੈਨੂਅਨ ਹੈ ਜੀ, ਪੰਦਰਾਂ ਪੰਜਾਹ ਇਹਦਾ ਪ੍ਰਾਈਸ ਰਹੂਗਾ ਔਰ ਇਹਨਾਂ ਦਾ ਰਹੂਗਾ ਜੀ ਬਾਰਾਂ ਸੌ ਰੁਪਏ। ਅਗਰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜੀ। ਜਲਦੀ ਜਲਦੀ ਸੋਹਣੇ ਸੋਹਣੇ ਸੂਟ ਸਾਡੇ ਤੋਂ ਬਾਏ ਕਰ ਸਕਦੇ ਹੋ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।